ਸ਼੍ਰੀਨਗਰ ਦੀ ਇੱਕ ਸਟੇਜ ਦੇ ਉੱਤੇ ਪੰਜਾਬੀ ਗਾਇਕ ਬੀਰ ਸਿੰਘ ਦੇ ਵੱਲੋਂ ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ ਗੀਤ ਗਾਉਣ ਦਾ, ਨੱਚਣ ਦਾ ਤੇ ਨਚਾਉਣ ਦਾ ਮੁੱਦਾ ਬਹੁਤ ਵੱਡੇ ਪੱਧਰ ਤੇ ਭਖਿਆ। ਸਟੇਜ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਤਾਬਦੀ ਸਮਾਗਮ ਨੂੰ ਸਮਰਪਿਤ ਸੀ, ਇਸ ਥਾਂ ਦੇ ਉੱਤੇ ਇਦਾਂ ਗੀਤ ਗਾਉਣਾ ਨਹੀਂ ਸੀ ਚਾਹੀਦਾ ਤੇ ਜੇ ਉਹਨੇ ਗਾਇਆ ਤਾਂ ਇਹ ਮੁੱਦਾ ਇਵੇਂ ਹੀ ਭਖਣਾ ਸੀ ਜਿਵੇਂ ਕਿ ਭਖਿਆ। ਬੀਰ ਸਿੰਘ ਦਾ ਮੁੱਦਾ ਇਹ ਇਸ ਕਰਕੇ ਵੀ ਵੱਧ ਭਖਿਆ ਕਿਉਂਕਿ ਉਹਨੇ ਹੁਣ ਤੱਕ ਚੰਗਾ ਹੀ ਗਾਇਆ, ਉਹਨੇ ਕਦੇ ਮਾੜਾ ਨਹੀਂ ਗਾਇਆ। ਉਹ ਸੋਹਣੇ ਦਾੜ੍ਹੇ ਦੇ ਪ੍ਰਕਾਸ਼ ਦੇ ਵਿੱਚ ਆ, ਉਹ ਦਸਤਾਰ ਸਜਾਉਂਦਾ, ਉਹ ਗੁਰੂ ਘਰ ਵੀ ਜਾਂਦਾ ਤੇ ਗੁਰੂ ਘਰ ਦੇ ਵਿੱਚ ਜਾਣ ਵਾਲੇ ਨੂੰ ਤੇ ਸਿੱਖੀ ਦੀਆਂ, ਅਤੀਤ ਦੀਆਂ, ਵਰਤਮਾਨ ਦੀਆਂ ਹਰ ਤਰ੍ਹਾਂ ਦੀਆਂ ਗੱਲਾਂ ਨੂੰ ਸਮਝਣ ਤੇ ਜਾਣਨ ਵਾਲੇ ਬੰਦੇ ਦੇ ਕੋਲੋਂ ਅਸੀਂ ਆਮ ਨਾਲੋਂ ਵੱਧ ਆਸ ਰੱਖਦੇ ਹਾਂ ਕਿ ਇਹ ਬੰਦਾ ਗਲਤੀ ਕਦੇ ਕਰ ਨਹੀਂ ਸਕਦਾ। ਪਰ ਬੀਰ ਸਿੰਘ ਦੀ ਵੀਡੀਓ ਜਦੋਂ ਵਾਇਰਲ ਹੋਈ, ਨਾਲ ਦੀ ਨਾਲ ਉਹਨੇ ਫਿਰ ਮਾਫੀ ਮੰਗੀ ਆ। ਉਹਨੇ ਪਹਿਲਾਂ ਵੀਡੀਓ ਕਲਿੱਪ ਵਾਇਰਲ ਹੋਈ ਉਹਦੀ ਕਿ ਮੈਂ ਜੀ ਸਿੱਖ ਕੌਮ ਦੇ ਕੋਲੋਂ, ਜਥੇਦਾਰ ਸਾਹਿਬ ਦੇ ਕੋਲੋਂ ਮਾਫੀ ਮੰਗਦਾ ਕਿ ਜੋ ਕੁਝ ਇਹ ਹੋਇਆ ਇਹ ਕੁਝ ਹੋਣਾ ਨਹੀਂ ਸੀ ਚਾਹੀਦਾ, ਮੇਰੀ ਮੈਨੇਜਮੈਂਟ ਦੀ ਵੀ ਗਲਤੀ ਆ, ਪਰ ਇਹ ਮੈਂ ਆਪਣੀ ਗਲਤੀ ਵੀ ਮੰਨਦਾ, ਇਸ ਕਰਕੇ ਜਿਹੜੀ ਗਲਤੀ ਹੋਈ ਆ ਇਹਦੇ ਲਈ ਭਾਈ ਮੈਂ ਮਾਫੀ ਮੰਗਦਾ ਤੇ ਮੈਂ ਅੱਜ ਹੀ ਅਕਾਲ ਤਖਤ ਸਾਹਿਬ ਤੇ ਜਾ ਕੇ ਭੁੱਲ ਬਖਸ਼ਾਈ ਕਰਾਉਣੀ ਆ। ਤੇ ਬੀਰ ਸਿੰਘ ਅਕਾਲ ਤਖਤ ਸਾਹਿਬ ਤੇ ਗਿਆ ਵੀ, ਉਹਦੇ ਵੱਲੋਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਆਪਣਾ ਲਿਖਤੀ ਮਾਫੀਨਾਮਾ ਸੌਂਪਿਆ ਵੀ ਗਿਆ ਤੇ ਗੜਗੱਜ ਸਾਹਿਬ ਦੇ ਵੱਲੋਂ ਵੀ ਇਹ ਗੱਲ ਮੀਡੀਆ ਦੇ ਵਿੱਚ ਕਹੀ ਗਈ ਆ। ਉਹਨਾਂ ਨੇ ਕਿਹਾ ਜੀ ਕਿ ਬੀਰ ਸਿੰਘ ਦੇ ਵੱਲੋਂ ਜਿਹੜਾ ਮਾਫੀਨਾਮਾ ਦਿੱਤਾ ਗਿਆ ਉਹ ਪ੍ਰਾਪਤ ਹੋ ਗਿਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਪਹਿਲਾਂ ਵੀ ਕਹਿੰਦੇ ਹਾਂ ਕਿ ਸਰਕਾਰਾਂ ਨੂੰ ਇਹੋ ਜਿਹੇ ਸਮਾਗਮ ਰਚਾਉਣ ਤੋਂ ਗੁਰੇਜ਼ ਕਰਨਾ ਚਾਹੀਦਾ। ਇਹ ਸ਼੍ਰੋਮਣੀ ਕਮੇਟੀ ਜਾਂ ਸਿੱਖ ਸੰਸਥਾਵਾਂ ਦੇ ਅਧੀਨ ਆਉਂਦੇ ਕੰਮ ਆ ਤੇ ਸਰਕਾਰਾਂ ਦੇ ਲਈ ਕਰਨ ਵਾਲੇ ਹੋਰ ਬਹੁਤ ਸਾਰੇ ਕੰਮ ਹੁੰਦੇ ਆ, ਜਿਹੜੇ ਸ਼ਹੀਦੀ ਸਮਾਗਮ ਹੁੰਦੇ ਆ, ਸ਼ਤਾਬਦੀ ਸਮਾਗਮ ਹੁੰਦੇ ਆ, ਹੋਰ ਜਿਹੜੇ ਵੱਖ-ਵੱਖ ਸਮਾਗਮ ਹੁੰਦੇ ਆ, ਉਹਨਾਂ ਦੇ ਵਿੱਚ ਘੁਸਪੈਠ ਕਰਨ ਦੀ ਥਾਂ ਦੇ ਉੱਤੇ ਜੇਕਰ ਉਹਨਾਂ ਦੇ ਪ੍ਰਬੰਧਾਂ ਦੇ ਉੱਤੇ ਵੀ ਭਾਈ ਕਿਤੇ ਸੜਕਾਂ ਬਣਨੀਆਂ, ਕਿਤੇ ਕੋਈ ਹੋਰ ਕੰਮ ਹੋਣੇ, ਕਿਤੇ ਕੋਈ ਹੋਰ ਕੰਮ ਹੋਣੇ ਆ, ਜੇਕਰ ਇਹਨਾਂ ਕੰਮਾਂ ਦੇ ਵੱਲ ਸਰਕਾਰ ਗੌਰ ਕਰੇ ਤਾਂ ਉਹਨਾਂ ਨੇ ਕਿਹਾ ਜੀ ਕਿ ਇਹ ਜ਼ਿਆਦਾ ਚੰਗੀ ਗੱਲ ਹੋਊਗੀ। ਤੇ ਜਿਹੜੇ ਤਰੀਕੇ ਦੇ ਨਾਲ ਇਹ ਸਮਾਗਮ ਰਚਾਇਆ ਗਿਆ ਜਿਹੜਾ ਕਿ ਸ਼੍ਰੀਨਗਰ ਦੇ ਵਿੱਚ ਹੋਇਆ, ਉਹਨਾਂ ਨੇ ਕਿਹਾ ਜੀ ਕਿ ਇਹਦੇ ਵਿੱਚ ਹੋਈ ਇਹ ਭੁੱਲ, ਹੋਈ ਇਹ ਗਲਤੀ ਦੱਸਦੀ ਆ ਕਿ ਸਰਕਾਰਾਂ ਨੂੰ ਇਦਾਂ ਦੇ ਸਮਾਗਮ ਰਚਾਉਣ ਤੋਂ ਗੁਰੇਜ਼ ਕਰਨਾ ਚਾਹੀਦਾ। ਇਹ ਸਮਾਗਮ ਅਦਾਰੇ ਆ ਜਿਹੜੇ ਧਾਰਮਿਕ, ਉਹਨਾਂ ਦੇ ਅਧੀਨ ਹੀ ਹੋਣੇ ਚਾਹੀਦੇ ਆ। ਹੁਣ ਦੇਖੋ, ਇਸ ਮਸਲੇ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਆ ਗਏ ਆ। ਕੁਝ ਲੋਕਾਂ ਨੇ ਗੱਲ ਕਹੀ ਆ ਕਿ ਬੀਰ ਸਿੰਘ ਵਰਗੇ ਬੰਦੇ ਨੂੰ ਮਾਫ ਨਹੀਂ ਕਰਨਾ ਚਾਹੀਦਾ। ਕੁਝ ਕੁ ਲੋਕਾਂ ਦਾ ਇਹ ਕਹਿਣਾ ਜੀ ਕਿ ਬੀਰ ਸਿੰਘ ਤੇ ਕੋਲੋਂ ਜੇਕਰ ਗਲਤੀ ਹੋਈ ਹੈ ਜਾਂ ਗੁਨਾਹ ਹੋਇਆ, ਉਹਨੂੰ ਮਾਫ ਕਰ ਦੇਣਾ ਚਾਹੀਦਾ। ਜਦੋਂ ਬੰਦਾ ਜਾ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਹੀ ਨਿਮ ਗਿਆ, ਜਿਹਦੇ ਵੱਲੋਂ ਉੱਥੇ ਜਾ ਕੇ ਮਾਫੀ ਮੰਗ ਲਈ ਗਈ, ਇਸ ਤੋਂ ਵੱਧ ਹੋ ਵੀ ਕੀ ਸਕਦਾ। ਪਰ ਮੈਂ ਨਾ ਕੁਝ ਕੁ ਗੱਲਾਂ ਜ਼ਰੂਰ ਸਾਂਝੀਆਂ ਕਰਨੀਆਂ ਚਾਹੁੰਦਾ ਜਿਹੜੀਆਂ ਕਿ ਸ਼ਾਇਦ ਪਰਦੇ ਪਿੱਛੇ ਕਿਸੇ ਨੂੰ ਪਤਾ ਨਾ ਹੋਣ। ਅਸੀਂ ਨਨਕਾਣਾ ਸਾਹਿਬ ਦੇ ਵਿੱਚ ਇਕੱਠੇ ਗਏ ਸੀ।
ਬਾਬੇ ਨਾਨਕ ਦੀ ਧਰਤੀ ਤੇ ਮੈਂ ਤੇ ਬੀਰ ਸਿੰਘ ਅਸੀਂ ਇਕੱਠੇ ਗਏ ਸੀ। ਮੈਂ ਵੀ ਬਹੁਤ ਰੋਇਆ ਸੀ ਕਿਉਂਕਿ ਉਹ ਸਾਡੇ ਬਾਬੇ ਨਾਨਕ ਦੀ ਧਰਤੀ ਆ, ਤੇ ਮੇਰੇ ਨਾਲੋਂ ਕਈ ਗੁਣਾ ਵੱਧ ਬੀਰ ਸਿੰਘ ਰੋਇਆ। ਉਹਨੇ ਬਹੁਤ ਦਿਨ ਇਹੀ ਗੱਲਾਂ ਕੀਤੀਆਂ ਕਿ ਯਾਰ ਇਸ ਧਰਤੀ ਦੇ ਉੱਤੇ ਆਉਣਾ ਸੱਚੀ ਮੁੱਚੀ ਧੰਨ ਭਾਗ ਵਾਲੀ ਗੱਲ ਆ। ਮੈਂ ਇਹ ਗੱਲ ਇਸ ਕਰਕੇ ਕਰ ਰਿਹਾ ਕਿਉਂਕਿ ਉਹ ਬੰਦਾ ਸੱਚੀ ਮੁੱਚੀ ਧਾਰਮਿਕ ਖਿਆਲਾਂ ਵਾਲਾ ਹੈ ਵੀ। ਮੈਂ ਕੋਈ ਜਸਟੀਫਾਈ ਨਹੀਂ ਕਰਦਾ ਵੀ ਜੇਕਰ ਉਹਨੇ ਗਾਣਾ ਗਾਤਾ ਫਿਰ ਕੀ ਹੋ ਗਿਆ, ਇਹ ਨਹੀਂ ਮੈਂ ਕਹਿੰਦਾ। ਉਹਨੂੰ ਗਾਣਾ ਗਾਉਣਾ ਨਹੀਂ ਸੀ ਚਾਹੀਦਾ, ਮੈਂ ਨਾਲੇ ਵੀ ਗੱਲ ਕਹਿਣਾ। ਪਰ ਮੈਂ ਇਹ ਗੱਲ ਜ਼ਰੂਰ ਮਹਿਸੂਸ ਕਰਦਾ ਵੀ ਉਹਨੇ ਜਿਹੜੀ ਗੱਲ ਕਹਿ ਦਿੱਤੀ, ਉਹਨੇ ਜਿਹੜਾ ਗਾਣਾ ਗਾ ਦਿੱਤਾ, ਸ਼ਾਇਦ ਉਹਦੇ ਵੱਲੋਂ ਅਣਜਾਣਤਾ ਦੇ ਵਿੱਚ ਹੀ ਗਾ ਦਿੱਤਾ ਗਿਆ ਹੋਵੇ ਸ਼ਾਇਦ। ਇਹਦੇ ਪਿੱਛੇ ਆਪਾਂ ਇਹ ਨਹੀਂ ਗੱਲ ਕਹਿ ਸਕਦੇ ਜੀ ਕਿ ਸਾਜ਼ਿਸ਼ ਦੇ ਤਹਿਤ ਗਾਇਆ, ਇਹ ਤਾਂ ਜੀ ਸਿਰਫ ਤੇ ਸਿਰਫ ਕਮਰਸ਼ੀਅਲ ਬੰਦੇ ਆ, ਇਹ ਤਾਂ ਜੀ ਰੁਪਈਆਂ ਦੀ ਖਾਤਰ ਕੁਝ ਵੀ ਗਾ ਦਿੰਦੇ ਆ। ਇਹ ਵੀ ਹੋ ਸਕਦਾ ਕਿਉਂਕਿ ਮੈਂ ਤਾਂ ਉੱਥੇ ਹੈ ਨਹੀਂ ਸੀ, ਲੋਕਾਂ ਨੇ ਗੱਲ ਕਹੀ ਹੋਵੇ ਜੀ ਕਿ ਇੱਕ ਦੋ ਗੀਤ ਹੋਰ ਵੀ ਗਾ ਦਿਓ, ਸ਼ਾਇਦ ਉਹਨੇ ਗਾਤਾ ਹੋਵੇ। ਹਾਲਾਂਕਿ ਉਹਨੂੰ ਕਹਿਣਾ ਚਾਹੀਦਾ ਸੀ ਕਿ ਜਿਹੜਾ ਇਹ ਸਮਾਗਮ ਆ ਇਹਦੇ ਮੁਤਾਬਕ ਹੀ ਆਪਾਂ ਚੱਲਾਂਗੇ, ਪਰ ਉਹਦਾ ਤਰਕ ਇਹ ਹੈ ਜੀ ਕਿ ਮੈਂ ਇਹ ਪਿਛਲੇ ਪਾਸੇ ਬੋਰਡ ਦੇਖਿਆ ਪੜ੍ਹਿਆ ਹੀ ਨਹੀਂ ਸੀ। ਬੀਰ ਸਿੰਘ ਨੇ ਗੱਲ ਕਹੀ ਹੈ ਜੀ ਕਿ ਮੈਂ ਆਸਟ੍ਰੇਲੀਆ ਤੋਂ ਆਇਆ, ਮੇਰੀ ਟੀਮ ਨੇ ਇਹ ਸਮਾਗਮ ਬੁੱਕ ਕੀਤਾ ਸੀ, ਮੈਨੂੰ ਵੀ ਮੇਰੀ ਟੀਮ ਨੇ ਮੁਕੰਮਲ ਜਾਣਕਾਰੀ ਨਹੀਂ ਦਿੱਤੀ ਵੀ ਕਿਹੜੇ ਸੰਦਰਭ ਦੇ ਵਿੱਚ ਹੈ। ਕਲਾਕਾਰ ਜਦੋਂ ਸਟੇਜ ਦੇ ਉੱਤੇ ਜਾਂਦਾ, ਉਹਦਾ ਧਿਆਨ ਸਾਰਾ ਇਸ ਗੱਲ ਦੇ ਵੱਲ ਹੁੰਦਾ ਜੀ ਕਿ ਮੈਂ ਆਡੀਅੰਸ ਦੀ ਨਬਜ਼ ਨੂੰ ਪਛਾਣਾ, ਮੈਂ ਇਹਨਾਂ ਦੇ ਮੂਹਰੇ ਕਿਵੇਂ ਪੇਸ਼ ਕਰਨਾ। ਉਹਦੇ ਕਹਿਣ ਦੇ ਮੁਤਾਬਕ ਮੈਂ ਪਿਛਲੇ ਪਾਸੇ ਬੋਰਡ, ਮੈਂ ਪੋਸਟਰ ਦੇਖਿਆ ਹੀ ਨਹੀਂ। ਪਰ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ, ਹੁਣ ਆਹ ਗੱਲ ਧਿਆਨ ਮੰਗਦੀ ਆ, ਬੀਰ ਸਿੰਘ ਦੇ ਮੁਤਾਬਕ ਜਦੋਂ ਚੱਲਦੇ ਪ੍ਰੋਗਰਾਮ ਦੇ ਵਿੱਚ ਮੈਨੂੰ ਇਸ ਗੱਲ ਦਾ ਪਤਾ ਲੱਗਾ ਕਿ ਭਾਈ ਇਹ ਤਾਂ ਸਮਾਗਮ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਨੂੰ ਸਮਰਪਿਤ ਆ, ਫਿਰ ਅਸੀਂ ਇਸ ਗੱਲ ਦੀ ਗਲਤੀ ਮੰਨੀ, ਸਾਨੂੰ ਅਹਿਸਾਸ ਹੋਇਆ, ਫਿਰ ਅਸੀਂ ਜੋੜੇ ਲਾਹ ਕੇ ਸ਼ਲੋਕ ਮਹੱਲਾ ਨੌਵਾਂ ਪੜ੍ਹਿਆ ਤੇ ਫਿਰ ਅਸੀਂ ਉਸ ਸਮਾਗਮ ਦੀ ਰੰਗਤ ਦੇ ਵਿੱਚ ਆਏ ਵੀ ਤੇ ਆਉਣਾ ਵੀ ਚਾਹੀਦਾ ਸੀ। ਹੁਣ ਸਵਾਲ ਇਹ ਪੈਦਾ ਹੁੰਦਾ ਜੀ ਕਿ ਬੀਰ ਸਿੰਘ ਦੇ ਵੱਲੋਂ ਬਚਣ ਦੀ ਖਾਤਰ ਇਹ ਗੱਲ ਕਹੀ ਗਈ ਹੈ ਜਾਂ ਫਿਰ ਨਹੀਂ। ਕੁਝ ਲੋਕ ਇਹ ਗੱਲ ਕਹਿੰਦੇ ਜੀ ਕਿ ਬੀਰ ਸਿੰਘ ਤਾਂ ਜਾਣਬੁੱਝ ਕੇ ਗੱਲ ਕਰ ਰਿਹਾ ਵੀ ਭਾਈ ਮੈਂ ਬਚ ਨਿਕਲਾਂ, ਉਹਦੇ ਵੱਲੋਂ ਤਾਂ ਪਹਿਲਾਂ ਗਲਤੀ ਜਾਣਬੁੱਝ ਕੇ ਕੀਤੀ ਗਈ ਆ, ਹੁਣ ਦੇਖੋ ਮਾਫੀ ਮੰਗਦਾ, ਇਹ ਕਿਵੇਂ ਹੋ ਸਕਦਾ ਪਿਛਲੇ ਪਾਸੇ ਪੋਸਟਰ ਨਾ ਦੇਖਿਆ ਹੋਵੇ। ਮੈਂ ਫੇਰ ਇਹ ਗੱਲ ਕਹਿਣਾ ਵੀ ਹੋ ਸਕਦਾ ਉਹਨੇ ਦੇਖਿਆ ਹੀ ਨਾ ਹੋਵੇ, ਹੋ ਸਕਦਾ ਉਹਨੇ ਦੇਖਿਆ ਹੋਵੇ ਤੇ ਹੁਣ ਇਹ ਗੱਲ ਕਹੀ ਹੋਵੇ ਕਿ ਨਹੀਂ ਮੈਂ ਤਾਂ ਵੇਖਿਆ ਨਹੀਂ ਸੀਗਾ। ਪਰ 100 ਹੱਥ ਰੱਸਾ ਤੇ ਸਿਰੇ ਤੇ ਗੰਢ ਗੱਲ ਇਹ ਆ, ਗੁਰੂ ਤੇਗ ਬਹਾਦਰ ਸਾਹਿਬ ਜੀ ਸਾਡੇ ਸਭ ਦੇ ਸਾਂਝੇ ਆ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਆ ਜਿਹੜੀ, ਉਹ ਕਦੇ ਵੀ ਕਿਸੇ ਦੇ ਚੇਤੇ ਦੇ ਵਿੱਚੋਂ ਮਿਟ ਨਹੀਂ ਸਕਦੀ, ਜਿਹੜੇ ਸਿਰ ਤੋਂ ਕੰਮ ਲੈਣ ਵਾਲੇ ਲੋਕ ਆ। ਪਰ ਜੇਕਰ ਕਿਸੇ ਬੰਦੇ ਨੇ ਗਲਤੀ ਕਰ ਦਿੱਤੀ ਤਾਂ ਮੇਰਾ ਖਿਆਲ ਆ ਵੀ ਉਹਨੂੰ ਕੱਦੂਕਸ਼ ਇੰਨਾ ਵੀ ਨਾ ਕੀਤਾ ਜਾਵੇ ਵੀ ਭਾਈ ਉਹਨੂੰ ਥੋੜ੍ਹਾ ਜਿਹਾ ਹੁਣ ਜੇਕਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੱਲ੍ਹ ਨੂੰ ਮਾਫੀ ਦਿੱਤੀ ਮੰਨ ਲਓ ਕਿ, ਤੇ ਫਿਰ ਉਸ ਤੋਂ ਵੱਡੀ ਤਾਂ ਗੱਲ ਵੀ ਕੋਈ ਨਹੀਂ ਰਹਿ ਜਾਂਦੀ, ਫਿਰ ਆਪਣੀ ਗਾਲ ਦੁੱਪੜ ਦੀ ਕੋਈ ਤੁਕ ਨਹੀਂ ਬਣਦੀ। ਮੈਂ ਹਮੇਸ਼ਾ ਇਹ ਗੱਲ ਕਹਿਣਾ, ਤੁਹਾਨੂੰ ਕੋਈ ਬੰਦਾ ਪਸੰਦ ਨਾ ਪਸੰਦ ਹੋ ਸਕਦਾ, ਪਰ ਮੈਨੂੰ ਦੁੱਖ ਹੋਇਆ ਇਸ ਗੱਲ ਦਾ, ਇਹ ਵੀ ਤਾਂ ਕਿਸੇ ਗੁਰੂ ਸਾਹਿਬਾਨ ਨੇ ਨਹੀਂ ਕਿਹਾ ਵੀ ਆਪਾਂ ਗਾਲਾਂ ਬਹੁਤ ਕੱਢਦੇ ਆ, ਗਾਲਾਂ ਵੀ ਨਹੀਂ ਕੱਢਣੀਆਂ ਚਾਹੀਦੀਆਂ। ਉਹ ਬੰਦੇ ਨੇ ਆਪਣੀ ਗਲਤੀ ਨੂੰ ਗੁਨਾਹ ਮੰਨਿਆ ਜਾਂ ਗੁਨਾਹ ਹੀ ਕੀਤਾ ਸੀ ਤੇ ਉਸ ਗੁਨਾਹ ਦਾ ਅਹਿਸਾਸ ਹੋਇਆ ਤੇ ਉਹਨੇ ਜਾ ਕੇ ਉੱਥੇ ਮਾਫੀ ਮੰਗ ਲਈ।
ਜਥੇਦਾਰ ਸਾਹਿਬ ਨੇ ਵੀ ਇਹ ਗੱਲ ਕਹਿਤੀ ਵੀ ਭਾਈ ਉਹਦਾ ਮਾਫੀਨਾਮਾ ਆ ਗਿਆ, ਉਹਨੂੰ ਬੁਲਾਇਆ ਥੋੜ੍ਹੀ ਸੀ ਹਾਲੇ, ਉਹ ਤੁਰੰਤ ਗਿਆ। ਹੁਣ ਕਈ ਬੰਦੇ ਇਹ ਗੱਲ ਕਹਿੰਦੇ ਜੀ ਕਿ ਉਹਨੇ ਮਸ਼ਹੂਰੀ ਦੀ ਖਾਤਰ, ਚਰਚਾ ਦੀ ਖਾਤਰ, ਉਹਨੇ ਪਬਲਿਸਿਟੀ ਦੀ ਖਾਤਰ ਇਹ ਕੁਝ ਕੀਤਾ ਹੋਊਗਾ। ਮੇਰਾ ਖਿਆਲ ਆ ਵੀ ਆਪਾਂ ਨਾ ਦੂਰ ਦੀ ਸੋਚਦੇ ਨਹੀਂਗੇ। ਉਹਨੇ ਅੱਜ ਤੱਕ ਕਦੇ ਇਹੋ ਜਿਹਾ ਗੀਤ ਗਾਇਆ ਹੀ ਨਹੀਂ ਜਿਹਨੂੰ ਪਬਲਿਸਿਟੀ ਦੀ ਲੋੜ ਪਵੇ ਜਾਂ ਜਿਹੜਾ ਪਬਲਿਕ ਦੇ ਵਿੱਚ ਹਰ ਥਾਂ ਦੇ ਉੱਤੇ ਬੁੱਲ੍ਹਾਂ ਤੇ ਚੜ੍ਹ ਗਿਆ ਹੋਵੇ। ਤੁਹਾਨੂੰ ਮੈਂ ਇੱਕ ਗੀਤ ਦੇ ਬੋਲ ਦੱਸਦਾ, ਫਿਰ ਤੁਸੀਂ ਇਹ ਨਾ ਗੱਲ ਕਿਹੋ ਵੀ ਜਸਟੀਫਾਈ ਕਰਦਾ। ਮੈਂ ਫਿਰ ਇਹ ਗੱਲ ਕਹਿਣਾ, ਉਹਨੂੰ ਇਹ ਕੁਝ ਕਰਨਾ ਹੀ ਨਹੀਂ ਚਾਹੀਦਾ ਸੀ। ਉਹਨੂੰ ਪਿਛਲੇ ਪਾਸੇ ਪੋਸਟਰ ਤੇ ਵੇਖਣਾ ਚਾਹੀਦਾ ਸੀ। ਜਦੋਂ ਉਹਦੀ ਟੀਮ ਕੋਈ ਪ੍ਰੋਗਰਾਮ ਬੁੱਕ ਕਰਦੀ ਆ ਜਾਂ ਕਿਸੇ ਦੀ ਵੀ ਟੀਮ ਕੋਈ ਪ੍ਰੋਗਰਾਮ ਬੁੱਕ ਕਰਦੀ ਆ, ਉਹਨੂੰ ਪੁੱਛਣਾ ਚਾਹੀਦਾ ਵੀ ਇਹ ਸਮਾਗਮ ਕਿਹੜੇ ਸੰਦਰਭ ਦੇ ਵਿੱਚ ਹੈ, ਇੱਥੇ ਆਪਾਂ ਨੂੰ ਕਿਹੋ ਜਿਹਾ ਮੈਟਰ ਪੇਸ਼ ਕਰਨਾ ਚਾਹੀਦਾ, ਇੱਥੇ ਕਿਹੋ ਜਿਹੇ ਵਿਚਾਰਵਾਨ ਲੋਕ ਹੋਣਗੇ, ਇੱਥੇ ਮੂਹਰੇ ਆਡੀਅੰਸ ਕਿਹੋ ਜਿਹੀ ਹੋਊਗੀ, ਇਹ ਸਾਰਾ ਕੁਝ ਸੋਚਣਾ ਚਾਹੀਦਾ। ਪਰ ਬੀਰ ਸਿੰਘ ਦੇ ਇੱਕ ਗੀਤ ਦੇ ਬੋਲ ਆ, ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਮੰਦਰ ਦੇ ਵਿੱਚ ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ, ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਮੋਮਬੱਤੀਆਂ, ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ, ਇੱਕ ਦਾ ਪਾਠ ਹੈ ਪੜ੍ਹਿਆ ਇੱਕ ਨੂੰ ਜਪਦਾ ਹਾਂ, ਨਾਨਕ ਦਾ ਪੁੱਤ ਹਾਂ 13 13 ਤੋਲਾਂਗਾ, ਜਾਂ ਕਹਿ ਦਈਏ 13 13 ਤੋਲਾਂਗਾ। ਉਹਦੇ ਆਹ ਬੋਲ ਆ। ਇਹ ਗਾਣੇ ਕਮਰਸ਼ੀਅਲ ਨਹੀਂ ਗੇ, ਇਹ ਗਾਣੇ ਸਮਝਣ ਤੇ ਸਮਝਾਉਣ ਵਾਲੇ ਆ। ਇਹ ਆਪਾਂ ਗੁਰਦੁਆਰੇ 'ਚ ਚਲਾ ਲਈਏ, ਇਹ ਆਪਾਂ ਕਿਸੇ ਵਿਆਹ ਦੇ ਸਮਾਗਮ 'ਚ ਚਲਾ ਲਈਏ, ਕਿਤੇ ਵੀ ਚਲਾ ਲਈਏ। ਮੈਂ ਬੰਦੇ ਦੀ ਮਾਨਸਿਕਤਾ ਦੀ ਗੱਲ ਕਰਦਾ, ਮੈਨੂੰ ਪਤਾ ਗਵੱਈਆਂ ਦਾ 95% ਹਿੱਸਾ ਸਿਰਫ ਤੇ ਸਿਰਫ ਪ੍ਰੋਗਰਾਮਾਂ ਦੀ ਖਾਤਰ ਨੱਚਣ ਵਾਲੇ, ਰੋਣ ਵਾਲੇ, ਸੱਭਿਆਚਾਰਕ ਜਾਂ ਗੈਰ ਸੱਭਿਆਚਾਰਕ ਜਾਂ ਦੋ ਅਰਥੀ ਜਾਂ ਗਾਲਾਂ ਵਾਲੇ ਜਾਂ ਦਾਰੂ ਵਾਲੇ ਗੀਤ ਪੇਸ਼ ਕਰਦਾ। ਪਰ ਮੈਂ ਉਸ ਬੰਦੇ ਦੇ ਬਾਰੇ ਜਿੰਨਾ ਕੁ ਵੀ ਜਾਣਦਾ, ਹਾਲਾਂਕਿ ਬੰਦੇ ਨੂੰ ਇਹ ਪਤਾ ਹੁੰਦਾ ਜੀ ਮੰਗਲ ਗ੍ਰਹਿ ਤੇ ਪਾਣੀ ਹੈ ਕਿ ਨਹੀਂ, ਤੇ ਨਾਲ ਬੈਠੇ ਬੰਦੇ ਦੇ ਮਨ ਦੇ ਵਿੱਚ ਕੀ ਹੈ ਇਹ ਨਹੀਂ ਪਤਾ ਹੁੰਦਾ, ਪਰ ਜਿੰਨਾ ਕੁ ਮੈਂ ਜਾਣਦਾ ਮੈਨੂੰ ਇਸ ਗੱਲ ਦਾ ਅਹਿਸਾਸ ਆ ਵੀ ਬੀਰ ਸਿੰਘ ਸਾਜ਼ਿਸ਼ੀ ਬੰਦਾ ਨਹੀਂ ਆ, ਬੀਰ ਸਿੰਘ ਸ਼ੈਤਾਨ ਬੰਦਾ ਨਹੀਂ ਆ। ਬੀਰ ਸਿੰਘ ਇਹ ਨਹੀਂ ਵੀ ਭਾਈ ਅੱਗ ਲਾਈ ਤੇ ਕੰਧ ਦੇ ਉੱਤੇ ਚੜ੍ਹ ਜੇ। ਬੀਰ ਸਿੰਘ ਇਹ ਵੀ ਨਹੀਂ ਵੀ ਭਾਈ ਉਹ ਕੋਈ ਗਲਤੀ ਕਰੇ ਤੇ ਉਹ ਬੰਦੇ ਨੂੰ ਅਹਿਸਾਸ ਨਾ ਹੋਵੇ। ਇਹ ਵੀ ਹੋ ਸਕਦਾ ਵੀ ਭਾਈ ਉਹ ਕਈ ਮਹੀਨੇ ਗਾਵੇ ਹੀ ਨਾ, ਹੋ ਸਕਦਾ ਮੇਰੀ ਗੱਲ ਨਹੀਂ ਹੋਈ ਉਹਦੇ ਨਾਲ, ਤੇ ਇਹ ਵੀ ਹੋ ਸਕਦਾ ਵੀ ਭਾਈ ਉਹ ਪਛਤਾਵੇ ਦੇ ਵਿੱਚ ਵੀ ਗੀਤ ਗਾ ਦੇਵੇ, ਇਹ ਵੀ ਹੋ ਸਕਦਾ। ਕਿਉਂਕਿ ਜਦੋਂ ਆਪਾਂ ਕਮਰਸ਼ੀਅਲ ਦੀ ਗੱਲ ਕਰਦੇ ਹਾਂ, ਉਹਨੇ ਕਮਰਸ਼ੀਅਲ ਦੇ ਵਿੱਚ ਇਹ ਵੀ ਗਾਇਆ, ਤੇਰੀ ਪੱਗ ਮੇਰੀ ਚੁੰਨੀ ਦਾ ਇੱਕੋ ਰੰਗ ਹਾਣੀਆਂ। ਕਿਉਂਕਿ ਦੇਖੋ ਗੱਲ ਇਹ ਆ ਵੀ ਜੇਕਰ ਚੱਕਵੇਂ ਗੀਤ ਗਾਉਣੇ ਹੋਣ ਕਮਰਸ਼ੀਅਲ ਦੇ ਤੌਰ ਦੇ ਉੱਤੇ ਹੋਰ ਵੀ ਆ। 100 ਹੱਥ ਰੱਸਾ ਮੇਰੇ ਖਿਆਲ ਦੇ ਮੁਤਾਬਕ ਸਿਰੇ ਤੇ ਗੰਢ। ਜਿਹੜੇ ਸਾਡੇ ਪੰਜਾਬੀ ਵੀਰ ਨੇ, ਭੈਣਾਂ ਨੇ, ਉਹਨਾਂ ਨੂੰ ਕਿਸੇ ਵੀ ਬੰਦੇ ਦੇ ਬਾਰੇ ਕੋਈ ਜੱਜਮੈਂਟ ਆਖਰੀ ਜਾਰੀ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਸਮਾਂ ਵਿਚਾਰਨਾ ਚਾਹੀਦਾ ਤੇ ਥੋੜ੍ਹਾ ਜਿਹਾ ਸਮਾਂ ਦੇਖਣਾ ਚਾਹੀਦਾ। ਤੁਰੰਤ ਹੀ ਜਦੋਂ ਅਸੀਂ ਕਿਸੇ ਦੇ ਉੱਤੇ ਬੇਹੱਦ ਰਿਐਕਟ ਕਰਦੇ ਹਾਂ, ਰਿਐਕਟ ਕਰਨ ਜਥੇਦਾਰ ਸਾਹਿਬ, ਰਿਐਕਟ ਕਰਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ, ਰਿਐਕਟ ਕਰਨ ਤਖਤਾਂ ਦੇ ਜਥੇਦਾਰ ਸਾਹਿਬਾਨ, ਰਿਜੈਕਟ ਕਰਨ ਸੂਝਵਾਨ ਲੋਕ। ਜੇ ਹੁਣ ਮੇਰੇ ਵਰਗਾ ਬੰਦਾ ਕਵੇ ਜੀ ਇਹਦੇ ਦਾ ਮੈਂ ਕਰ ਦੇਣਾ, ਮੈਂ ਤਾਂ ਖਲਾਰਾ ਪਾ ਦੇਣਾ ਸੀ, ਮੈਂ ਤਾਂ ਐਂ ਕਰ ਦੇਣਾ ਸੀ, ਮੈਨੂੰ ਉਹਦੇ ਤੇ ਹੈਰਾਨੀ ਹੁੰਦੀ ਆ। ਚਲੋ ਸਾਨੂੰ ਤਾਂ ਇਹ ਗੱਲ ਕਹਿ ਦਿੱਤੀ ਘੋਨੇ ਮੋਨੇ ਹਨ, ਇਹਨਾਂ ਨੂੰ ਕੀ ਪਤਾ, ਇਹਨਾਂ ਨੂੰ ਮਰਿਆਦਾ ਦਾ ਕੀ ਪਤਾ। ਠੀਕ ਆ, ਬਿਲਕੁਲ ਠੀਕ ਆ, ਸਾਨੂੰ ਨਹੀਂ ਪਤਾ। ਪਰ ਮੇਰੀ ਇੱਕ ਬੇਨਤੀ ਆ ਵੀ ਇਹ ਗੱਲ ਆ ਜਿਹੜੀ ਉਹ ਕਿਤੇ ਨਾ ਕਿਤੇ ਜਾ ਕੇ ਸਿਆਸੀ ਵੀ ਬਣ ਜਾਂਦੀ ਆ। ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਨੇ ਗੱਲ ਕਹੀ ਸੀ ਕਿ ਸ਼ਤਾਬਦੀਆਂ ਦਾ ਕਾਪੀਰਾਈਟ ਇਕੱਲਾ ਸ਼੍ਰੋਮਣੀ ਕਮੇਟੀ ਕੋਲ ਥੋੜ੍ਹੀ, ਸਾਡੇ ਕੋਲ ਵੀ ਆ। ਹੁਣ ਕਿਉਂਕਿ ਇਹ ਭਾਸ਼ਾ ਵਿਭਾਗ ਨੇ ਸਮਾਗਮ ਕਰਵਾਇਆ ਜਿੱਥੇ ਕਿ ਗਲਤੀ ਬੀਰ ਸਿੰਘ ਦੇ ਕੋਲੋਂ ਹੋਈ ਆ, ਤੇ ਮੁੱਦਾ ਇਹ ਵੀ ਬਣਿਆ ਵੀ ਅਸੀਂ ਪਹਿਲਾਂ ਹੀ ਕਹਿੰਦੇ ਸਾਂ ਕਿ ਸਰਕਾਰਾਂ ਨੂੰ ਇਹ ਕੁਝ ਨਹੀਂ ਕਰਨਾ ਚਾਹੀਦਾ। ਇਹ ਗੱਲਾਂ ਸਿਰਫ ਸ਼੍ਰੋਮਣੀ ਕਮੇਟੀ ਤੇ ਧਾਰਮਿਕ ਸੰਸਥਾਵਾਂ ਦੇ ਅਧੀਨ ਹੋਣੀਆਂ ਚਾਹੀਦੀਆਂ। ਦੇਖੋ ਗੱਲ ਦੇ ਐਂਗਲ ਦੇਖ ਲਓ ਵੀ ਐਂਗਲ ਕਿਹੜੇ ਕਿਹੜੇ ਪਾਸਿਓਂ ਆਉਂਦੇ ਆ। ਅਸੀਂ ਸਾਰਿਆਂ ਦਾ ਬਹੁਤ ਸਤਿਕਾਰ ਕਰਦੇ ਹਾਂ, ਪਰ ਮੇਰੀ ਇੱਕ ਬੇਨਤੀ, ਚਲੋ ਇਹ ਜਥੇਦਾਰ ਸਾਹਿਬ ਦੀ ਮਰਜ਼ੀ ਆ, ਉਹਨਾਂ ਨੇ ਮਾਫ ਕਰਨਾ ਬੀਰ ਸਿੰਘ ਨੂੰ ਕਿ ਨਹੀਂ ਕਰਨਾ। ਬੀਰ ਸਿੰਘ ਨੂੰ ਕਿੰਨਾ ਕੁ ਅਹਿਸਾਸ ਹੈ ਉਹਦੇ ਬਾਰੇ ਉਹ ਵੱਧ ਜਾਣਦਾ। ਮੈਂ ਫੋਨ ਕੀਤਾ ਸੀ ਬੀਰ ਸਿੰਘ ਨੂੰ, ਪਰ ਉਹਨੇ ਕਈ ਵਾਰ ਫੋਨ ਕਰਨ ਦੇ ਬਾਵਜੂਦ ਚੱਕਿਆ ਨਹੀਂ। ਸ਼ਾਇਦ ਉਹ ਦਰਬਾਰ ਸਾਹਿਬ 'ਚ ਹੋਵੇ, ਸ਼ਾਇਦ ਉਹ ਅਫਸੋਸ ਦੇ ਵਿੱਚ ਹੋਵੇ, ਸ਼ਾਇਦ ਉਹ ਮਾਯੂਸੀ ਦੇ ਵਿੱਚ ਹੋਵੇ, ਸ਼ਾਇਦ ਉਹ ਫੋਨ ਚੱਕਣਾ ਨਾ ਚਾਹੁੰਦਾ ਹੋਵੇ, ਮੈਨੂੰ ਜਾਣਕਾਰੀ ਨਹੀਂ। ਮੈਂ ਚੈੱਕ ਕੀਤਾ ਸੀ ਵੀ ਮੈਂ ਸੱਚੀ ਮੁੱਚੀ ਜਾਣਾ ਵੀ ਭਾਈ ਤੂੰ ਗਲਤੀ ਹੀ ਕਰ ਲਈ ਜਾਂ ਗੁਨਾਹ ਮੰਨਦਾ, ਅਣਜਾਣਪੁਣੇ 'ਚ ਹੋਇਆ ਜਾਂ ਜਾਣਬੁੱਝ ਕੇ ਹੋਇਆ। ਮੇਰੀ ਇਹ ਇੱਛਾ ਸੀ ਪੁੱਛਣ ਦੀ, ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਕਿ ਬੀਰ ਸਿੰਘ ਸੱਚੀ ਮੁੱਚੀ ਮਾੜਾ ਬੰਦਾ ਨਹੀਂ ਆ। ਬੀਰ ਸਿੰਘ, ਮੈਂ ਬੜੇ ਬੰਦਿਆਂ ਨੂੰ ਜਾਣਦਾ, ਤੁਸੀਂ ਵੀ ਬਹੁਤ ਸਾਰਿਆਂ ਨੂੰ ਜਾਣਦੇ ਆ, ਬੜੇ ਗਵੱਈਆਂ ਨੂੰ ਮੈਂ ਜਾਣਦਾ, ਮੇਰਾ ਕੰਮ ਦੇ ਵਿੱਚ ਇਹ ਸ਼ਾਮਲ ਆ ਗੱਲ, ਮੈਂ ਬਹੁਤਿਆਂ ਨੂੰ ਜਾਣਦਾ। ਪਰ ਮੈਂ ਇਹ ਵੀ ਜਾਣਦਾ ਵੀ ਉਹ ਆਪਦੇ ਕਾਰੋਬਾਰ ਦੇ ਲਈ ਬਹੁਤ ਕੁਝ ਕਰਦੇ ਆ। ਬੀਰ ਸਿੰਘ ਨਹੀਂ ਐ ਕਰਦਾ, ਹੋਰ ਵੀ ਕਈ ਸੱਜਣ ਹੈਗੇ ਆ ਸਤਿਕਾਰਯੋਗ ਜਿਹੜੇ ਕਿ ਇਕੱਲੇ ਕਾਰੋਬਾਰ ਦੇ ਲਈ ਨਹੀਂ ਕੁਝ ਕਰਦੇ। ਉਹਨਾਂ ਦੇ ਅੰਦਰ ਜੇਕਰ ਚੱਲਦਾ ਜੋ ਕੁਝ ਹੈ ਉਹੋ ਜਿਹਾ ਤਾਂ ਜੇ ਬੀਰ ਸਿੰਘ ਹੋਰੀ ਪੇਸ਼ ਕਰਨ, ਆਪਾਂ ਪਹਿਲੇ ਦਿਨ ਹੀ ਫੜ ਲਈਏ ਵੀ ਭਾਈ ਤੂੰ ਆਹ ਬੋਲੇਗਾ। ਉੱਥੇ ਬੀਰ ਸਿੰਘ ਦਾ ਗਾਉਣਾ ਵੀ ਗਲਤ ਸੀ, ਉੱਥੇ ਉਹਦਾ ਨੱਚਣਾ ਵੀ ਗਲਤ ਸੀ, ਤੇ ਜਿਹੜੇ ਬਾਕੀ ਲੋਕ ਬੈਠੇ ਉਹਨਾਂ ਦਾ ਨੱਚਣਾ ਵੀ ਗਲਤ ਸੀ। ਉੱਥੋਂ ਹੀ ਕਿਸੇ ਨੂੰ ਇਹ ਗੱਲ ਕਹਿਣੀ ਚਾਹੀਦੀ ਸੀ ਕਿ ਬਾਈ ਆਹ ਕੀ ਕਰੀ ਜਾਂਦੇ ਆ, ਇਹ ਗੱਲ ਜ਼ਰੂਰੀ ਆ। ਪਰ ਮੇਰੀ ਅਖੀਰ ਦੇ ਉੱਤੇ ਇੱਕ ਹੋਰ ਬੇਨਤੀ ਆ ਵੀ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਸਮਾਗਮ, ਸ਼ਤਾਬਦੀ ਦਿਹਾੜਾ ਹੁਣ ਮਨਾਇਆ ਜਾਣਾ, ਤੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ ਪੜ੍ਹੀਏ ਵੀ। ਜੇ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੁੰਦਾ ਤੇ ਆਪਾਂ ਉਹਨਾਂ ਦੇ ਬਾਰੇ ਜਾਣੀਏ ਵੀ। ਮੈਂ ਤਾਂ ਬੜੀ ਵਾਰ ਸਮਾਗਮਾਂ ਦੇ ਵਿੱਚ ਦੇਖਿਆ, ਭਗਤ ਸਿੰਘ ਜੀ ਦੇ ਨਾਂ ਦੇ ਉੱਤੇ ਸਮਾਗਮ ਹੁੰਦਾ, ਉੱਥੇ ਲੁੱਚ ਘੜੁੱਚ ਵਾਲੇ ਗੀਤ ਚੱਲੀ ਜਾਂਦੇ ਹੁੰਦੇ ਆ। ਕੋਈ ਹੋਰ ਕਿਸੇ ਬਾਬੇ ਦੇ ਨਾਂ ਦੇ ਉੱਤੇ ਮੇਲਾ ਹੁੰਦਾ, ਉੱਥੇ ਅਵੱਲੀ ਗਾਈਆਂ ਪੇਸ਼ਕਾਰੀਆਂ ਹੋਈ ਜਾਂਦੀਆਂ ਹੁੰਦੀਆਂ। ਕਹਿੰਦੇ ਜੀ ਕਿ ਆਹ ਫਲਾਣਿਆਂ ਦੀ ਸ਼ਹੀਦਾਂ ਦੇ ਨਾਂ ਦੇ ਉੱਤੇ ਕਰਦੇ ਆ, ਤੇ ਉੱਥੇ ਅਵੱਲਾ ਕੰਮ ਚੱਲੀ ਜਾਂਦਾ ਹੁੰਦਾ। ਇਹ ਸਾਰਾ ਕੁਝ ਰੁਕਣਾ ਚਾਹੀਦਾ, ਇਹ ਬਿਲਕੁਲ ਰੁਕਣਾ ਚਾਹੀਦਾ। ਕਈ ਥਾਵਾਂ ਤੇ ਆਪਾਂ ਵੀ ਵੇਖਦੇ ਆ ਵੀ ਕੋਈ ਧਾਰਮਿਕ ਸਮਾਗਮ ਹੁੰਦਾ, ਉੱਥੇ ਨੇਤਾ ਜੀ ਜਾਂਦੇ ਆ, ਉਹ ਆਪਦਾ ਸਿਆਸੀ ਭਾਸ਼ਣ ਝਾੜ ਕੇ ਮੁੜ ਆਉਂਦੇ ਆ। ਆਪਾਂ ਦੇਖਦੇ ਹਾਂ ਮੁਕਤਸਰ ਸਾਹਿਬ ਦੇ ਵਿੱਚ ਉੱਥੇ ਸਮਾਗਮ ਕਿਹੜਾ ਹੁੰਦਾ, ਮਾਘੀ ਦੇ ਮੇਲੇ ਦੇ ਮੌਕੇ ਤੇ ਸਿਆਸੀ ਬਾਣ ਛੱਡੇ ਜਾਂਦੇ ਆ, ਇਹ ਸਾਰਾ ਕੁਝ ਹੀ ਰੁਕਣਾ ਚਾਹੀਦਾ। ਬੀਰ ਸਿੰਘ ਨੇ ਮਾਫੀ ਮੰਗੀ, ਮਾਫੀ ਮਿਲਣੀ ਕਿ ਨਹੀਂ ਮਿਲਣੀ ਮੈਨੂੰ ਨਹੀਂ ਪਤਾ, ਜਥੇਦਾਰ ਸਾਹਿਬ ਕੀ ਫੈਸਲਾ ਕਰਦੇ ਆ ਉਹ ਜਾਣਦੇ ਆ, ਬਹੁਤ ਸਤਿਕਾਰ ਆ ਉਹਨਾਂ ਦਾ। ਪਰ ਆਪਾਂ ਥੋੜ੍ਹਾ ਜਿਹਾ ਹੋਰ ਦੇਖ ਲਈਏ ਉਹਦੇ ਬਾਰੇ, YouTube ਦੇ ਵਿੱਚੋਂ ਆਪਾਂ ਗੱਲਾਂ ਗੁੱਲਾਂ ਕੱਢ ਕੇ ਦੇਖੀਏ ਬੰਦਾ ਹੈ ਕਿਹੋ ਜਿਹਾ, ਕਿਉਂਕਿ ਜਿਹੜਾ ਬੰਦਾ ਸ਼ੈਤਾਨ ਹੁੰਦਾ ਉਹਨੇ 2 ਸਾਲ ਪਹਿਲਾਂ, 6 ਮਹੀਨੇ ਪਹਿਲਾਂ ਗੀਤਾਂ ਰਾਹੀਂ, ਸਾਹਿਤ ਦੇ ਕਿਸੇ ਰੂਪ ਦੇ ਰਾਹੀਂ ਸ਼ੈਤਾਨੀ ਕੀਤੀ ਹੁੰਦੀ ਆ। ਉਹਨੇ ਗਲਤ ਕੀਤਾ, ਮੈਂ ਬਿਲਕੁਲ ਮੰਨਦਾ, ਉਹਨੂੰ ਇਹ ਨਹੀਂ ਸੀ ਕਰਨਾ ਚਾਹੀਦਾ, ਮੈਂ ਬਿਲਕੁਲ ਸਹਿਮਤ ਹਾਂ ਇਸ ਗੱਲ ਦੇ ਨਾਲ, ਨਹੀਂ ਸੀ ਕਰਨਾ ਚਾਹੀਦਾ, ਉਹਨੂੰ ਉੱਥੇ ਜਾ ਕੇ ਕੁਛ ਨਹੀਂ ਸੀ ਕਰਨਾ ਚਾਹੀਦਾ, ਪਰ ਉਹ ਭਾਈ ਅਕਾਲ ਤਖਤ ਸਾਹਿਬ ਤੇ ਚਲਾ ਗਿਆ ਤੇ ਇਸ ਤੋਂ ਵੱਡੀ ਥਾਂ ਸਿੱਖ ਜਗਤ ਦੇ ਵਿੱਚ ਹੈ ਵੀ ਨਹੀਂ। ਹੁਣ ਇਸ ਤੋਂ ਬਾਅਦ ਸਭ ਦੀ ਆਪੋ ਆਪਣੀ ਮਰਜ਼ੀ ਆ ਵੀ ਆਪਾਂ ਉਹਨੂੰ ਕੋਈ ਫਾਹੀ ਲਾਉਣਾ ਜਾਂ ਆਪਾਂ ਉਹਨੂੰ ਕੀ ਸਜ਼ਾ ਦੇਣੀ ਆ ਜਾਂ ਆਪਾਂ ਕੀ ਰਾਏ ਰੱਖਦੇ ਆ, ਇਹ ਤੁਹਾਡੇ ਉੱਤੇ ਨਿਰਭਰ ਆ, ਬਾਕੀ ਭੈਣਾਂ ਵੀਰ ਤੇ ਨਿਰਭਰ ਆ। ਮੇਰੇ ਉੱਤੇ ਤਾਂ ਚਲੋ ਨਹੀਂ, ਅਸੀਂ ਤਾਂ ਚਲੋ ਥੋੜ੍ਹਾ ਜਿਹਾ ਪਰੇ ਹੋ ਜਾਂਦੇ ਆ ਵੀ ਭਾਈ ਇਹ ਕਿਹੜਾ ਕੋਈ ਉਸ ਮਰਿਆਦਾ ਵਿੱਚ ਰਹਿਣ ਵਾਲੇ ਲੋਕ ਆ। ਪਰ ਮੈਨੂੰ ਲੱਗਦਾ ਜੀ ਕਿ ਆਪਾਂ ਥੋੜ੍ਹਾ ਜਿਹਾ ਤੁਲਨਾਤਮਕ ਅਧਿਐਨ ਸਹੀ ਕਰਿਆ ਕਰੀਏ।